ਮੰਚ ਤੇ ਬਿਰਾਜਮਾਨ ਮੁਅੱਜ਼ਜ਼ ਸ਼ਖਸੀਅਤਾਂ ਤੇ ਮੇਰੇ ਆਪਣੇ ਇਲਾਕੇ ਦੇ ਮੋਤਬਰ ਪਿੰਡਾਂ ਚੋਂ ਸਾਰਿਆਂ ਚੋਂ ਆਏ ਹੋਏ ਸਾਰੇ ਮੁਅੱਜ਼ਜ਼ ਮਹਿਮਾਨੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤੀ ਸਿਸਟਮ ਨੂੰ ਮੈਂ ਥੋੜ੍ਹੀ ਜਿਹੀ ਪੁਆਧ ਮਾਂ ਬੋਲਾਂ ਜੀ, ਸਵਾਦ ਆਵੇਗਾ। ਹਾਂ, ਸੋ ਪੰਚਾਇਤੀ ਸਿਸਟਮ ਜਿਹੜਾ ਹੈ ਨਾ ਜੀ, ਮੈਂ ਇੱਕ ਬੰਦਾ ਇਸ ਤਰ੍ਹਾਂ ਕਹਾਂ ਕਿ ਉਸਨੂੰ ਦੋਏ ਪਾਸੇ ਤੇ ਮੈਨੂੰ ਦੇਖਣੇ ਕੀ ਜਿਹੜੀ ਸੁਭਾਗ ਪ੍ਰਾਪਤ ਹੋਇਆ, ਪੰਚਾਇਤਾਂ ਕੰਨੀ ਤੇ ਵੀ ਤੇ ਸਰਕਾਰ ਕੰਨੀ ਤੇ ਵੀ, ਚਾਹੇ ਬਤੌਰ ਡੀ ਸੀ, ਚਾਹੇ ਬਤੌਰ ਡਿਵੈਲਪਮੈਂਟ ਕਮਿਸ਼ਨਰ, ਚਾਹੇ ਕਿਉਂਕਿ ਮੇਰੇ ਆਪਣੇ ਬਾਪੂ ਜੀ, ਤੁਸੀਂ ਕਾਫੀ ਲੋਕ ਜਾਣਦੇ ਹੋ, ਨੀਲਪੁਰ ਦੇ ਸਰਦਾਰ ਬੰਤ ਸਿੰਘ, ਉਹ ਸਰਪੰਚ ਰਹੇ, ਮੇਰਾ ਭਰਾ ਸਰਪੰਚ ਰਿਹਾ, ਹੁਣ ਵੀ ਸਾਡੇ ਕਜ਼ਨ ਸਾਰੇ ਸਰਪੰਚ ਨੇ ਆਸੇ-ਪਾਸੇ ਕਈ ਪਿੰਡਾਂ 'ਚ। ਸੋ ਇਸ ਕਰਕੇ ਇਹ ਸਾਰਾ ਸਿਸਟਮ ਹੈ ਜਿਹੜਾ, ਉਸ ਨੂੰ ਆਪਾਂ ਥੋੜ੍ਹੀ ਜਿਹੀ ਸਮਝਣੇ ਦੀ ਕੋਸ਼ਿਸ਼ ਕਰਾਂ। ਪਹਿਲਾਂ ਥੋੜ੍ਹੀਆਂ ਅਲਾਮਤਾਂ ਇਸ ਸਿਸਟਮ ਦੇ ਵਿੱਚ ਕਿਹੜੀਆਂ, ਇੱਕ ਅਲਾਮਤ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪਹਿਲਾਂ ਦੋ ਹਜ਼ਾਰ ਦੋ ਕੇ ਵਿੱਚ ਜਦ ਇਲੈਕਸ਼ਨਾਂ ਹੋਈਆਂ ਤਾਂ ਮੈਂ ਉਸ ਵਕਤ ਕੋਆਪਰੇਟਿਵ ਡਿਪਾਰਟਮੈਂਟ ਕੇ ਵਿੱਚ ਐਡੀਸ਼ਨਲ ਰਜਿਸਟਰਾਰ ਹੋਣੇ ਕੇ ਨਾਤੇ ਲੈਂਡ ਮਾਰਗੇਜ ਬੈਂਕ ਕਾ ਐਮ ਡੀ ਥਾ। ਤਾਂ ਸਰਕਾਰ ਨਵੀਂ ਨਵੀਂ ਆਈ ਥੀ, ਹੁਣ ਵਾਂਗੂ ਹੀ ਚੱਕ ਲਓ ਚੱਕ ਲਓ ਹੋਈ ਤੀ ਜਦ ਵੀ, ਵੀ ਚੱਕ ਲਓ ਜੀ, ਇਹ ਵੀ ਹੋ ਗਿਆ, ਉਹ ਵੀ ਹੋ ਗਿਆ, ਇਸ ਤਰ੍ਹਾਂ ਬੜੇ ਚੱਕੇ ਬੜੇ ਚੁਕਾਏ, ਹੋਇਆ ਹੋਇਆ ਕੁਛ ਨਹੀਂ। ਤੋ ਚੱਕ ਲਓ ਚੱਕ ਲਓ ਕੇ ਵਿੱਚ ਇਲੈਕਸ਼ਨ ਹੋਈ ਜ਼ਿਲ੍ਹਾ ਪ੍ਰੀਸ਼ਦ ਕੀ।
ਥੋੜਾ ਜਿਹਾ ਮਾਈਕ ਦੇ ਨੇੜੇ ਹੋਈ, ਆਵਾਜ਼ ਘੱਟ ਸੁਣਦੇ।
ਲਓ ਅੱਛਾ
ਮੈਂ ਉੱਪਰ ਚੱਕ, ਦੇਖੋ ਜੀ ਕਿੱਥੇ ਕੰਫਰਟੇਬਲ।
ਠੀਕ ਹੈ, ਇੱਧਰ ਨੂੰ ਕਰ ਦਿਓ ਮਾੜਾ।
ਇੱਧਰ ਕਰਨਾ।
ਹਾਂ ਬਸ ਬਸ ਹੁਣ ਠੀਕ ਹੈ। ਸੋ ਜ਼ਿਲ੍ਹਾ ਪ੍ਰੀਸ਼ਦ ਕੀ ਇਲੈਕਸ਼ਨ ਹੋਈ ਜੀ। ਮੇਰੇ ਬਾਪੂ ਜੀ ਜਿਸ ਦਾ ਟੌਹੜਾ ਕੇ ਨਾਲ ਬੜੇ ਨੇੜਲੇ ਸੰਬੰਧ ਵਾਲੇ ਬੰਦੇ ਤੇ, ਤਾਂ ਉਸ ਵਕਤ ਇਹ ਹੋ ਗਿਆ ਵੀ ਕਾਂਗਰਸ ਦੇ ਬਿਨਾਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲੜ ਨਹੀਂ ਦੇਣਾ ਕਿਸੇ ਨੂੰ। ਤਾਂ ਮੇਰੇ ਬਾਪੂ ਜੀ ਨੇ ਆਪਣੇ ਕਾਗਜ਼ ਭਰ ਦੇ ਕਿ ਜੀ ਮੈਂ ਜ਼ਿਲ੍ਹਾ ਪ੍ਰੀਸ਼ਦ ਕੀ ਇਲੈਕਸ਼ਨ ਲੜਾਂਗਾ ਰਾਜਪੁਰੇ ਤੇ। ਮੈਨੂੰ ਕੋਈ ਪਤਾ ਨਹੀਂ, ਮੈਂ ਚੰਡੀਗੜ੍ਹ ਰਿਹਾ ਤਾਂ ਤੋ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾ ਲਿਆ ਕਿ ਆਪਣੇ ਬਾਪੂ ਜੀ ਨੂੰ ਕਹੋ ਵੀ ਕਾਗਜ਼ ਵਾਪਸ ਲੈ ਲੈ, ਨਹੀਂ ਤਾਂ ਫਿਰ ਦੇਖ ਲਿਓ। ਇੱਕ ਐਸ ਪੀ ਸਿੰਘ ਹੋਏ ਤਾਂ ਵਿਜੀਲੈਂਸ ਕਾ ਜੁਆਇੰਟ ਡਾਇਰੈਕਟਰ, ਹੈਂ, ਉਹਨੇ ਬੜਾ ਫਾਈਵ ਸਟਾਰ ਹੋਟਲ ਪਾਇਆ ਵਾ ਅੱਜ ਕੱਲ੍ਹ ਤਾਂ ਸ਼ਾਇਦ, ਹੈਂ, ਪਤਾ ਨਹੀਂ ਕਿਹੜਾ ਹੈ ਕਿਹੜਾ ਨਹੀਂ। ਚਲੋ ਉਹਨੇ ਬੁਲਾ ਲਿਆ ਜੀ। ਮੈਂ ਕਿਹਾ ਜੀ ਸੱਤ ਵਚਨ, ਕੋਈ ਗੱਲ ਨਹੀਂ, ਆਪਾਂ ਬਾਪੂ ਜੀ ਨਾਲ ਗੱਲ ਕਰ ਲਏ ਹਾਂ। ਮੈਂ ਜੀ ਪਿੰਡ ਚਲਿਆ ਗਿਆ, ਆਪਣੇ ਬਾਪੂ ਜੀ ਨੂੰ ਕਿਹਾ, ਸਵੇਰੇ ਸਵੇਰੇ ਮੈਂ ਗਿਆ, ਮੈਂ ਕਿਹਾ ਦਿਨ ਮੈਂ ਆਸੇ ਪਾਸੇ ਚਲੇ ਜਾ, ਸਵੇਰੇ ਸਵੇਰੇ ਪਾਠ ਕਰਕੇ ਹਟੇ, ਖੇਤਾਂ ਮਾ ਕੋਠਾ ਪਾ ਕੇ ਰਹੇ ਤੇ ਮੈਨੂੰ ਕਹਾ ਹਾਂ ਬਈ ਤੂੰ ਸਵੇਰੇ ਸਵੇਰੇ ਕਿੱਧਰ ਆਇਆ, ਪੈਸੇ ਚਾਹੀਦੇ ਆ, ਤਰੀਕ ਤਾਂ ਅਜੇ ਦਸੇ ਹੋਈ ਹੈ ਸੌਰੀ।
ਚਲੋ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਗੱਲ ਹੈ। ਉਹ ਕਹਾ ਜੀ ਸੋਚ ਸੋਚ ਕੇ ਕਹਾ ਵੀ ਮੈਂ ਤਾਂ ਨਹੀਂ ਖੜਦਾ, ਮੈਂ ਤਾਂ ਇਲੈਕਸ਼ਨ ਲੜਾਂਗਾ। ਕਹਾ ਮੈਂ ਤਾਂ ਕਿਉਂਕਿ ਪੰਜਾਬੀ ਸੂਬਾ ਮੋਰਚਾ, ਧਰਮ ਯੁੱਧ ਮੋਰਚਾ, ਕਹਾ ਮੈਂ ਤਾਂ ਨਹਿਰੂ ਇੰਦਰਾ ਤੇ ਡਰੇ ਕਦੇ, ਹੁਣ ਕਿਆ ਡਰੇਂਗੇ। ਸੋ ਜੀ ਉਹ ਕਹਾ ਜੀ ਮੈਂ ਤਾਂ ਇਲੈਕਸ਼ਨ ਲੜਾਂਗਾ। ਮੈਂ ਆਣ ਕੇ ਉਰੇ ਦੱਸਦਾ ਵੀ ਬਈ ਉਹਦਾ ਇਲੈਕਸ਼ਨ ਲੜਨਗੇ, ਬਾਕੀ ਹੁਣ ਤੁਸੀਂ ਦੇਖੋ। ਜੋ ਮੈਂ ਉਹਨੂੰ ਦੱਸਿਆ ਤਾਂ ਮੈਂ ਕਿਹਾ ਵੀ ਕੋਈ ਨੁਕਸਾਨ ਕਰ ਸਕਾਂ। ਚਲੋ ਇਲੈਕਸ਼ਨ ਲੜੀ, ਸਾਰੀ ਪਾਰਟੀ ਦਾ ਉਦੋਂ ਚੱਕ ਲਓ ਚੱਕ ਲਓ ਦੇ ਤੋਂ ਬਾਅਦ ਵੀ ਉਹ ਇਲੈਕਸ਼ਨ ਜਿੱਤ ਗਏ। ਔਰ ਇੱਕੋ ਇੱਕ ਆਪੋਜੀਸ਼ਨ ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਬੰਦਾ ਆਇਆ ਅਤੇ ਉਹ ਆ ਗਏ। ਬਸ ਆਉਣ ਦੇ ਕਿਆ ਦੇਰ ਤੀ, ਉਸ ਤੋਂ ਬਾਅਦ ਫਿਰ ਮੈਨੂੰ ਮੈਂ ਦਫ਼ਤਰ 'ਤੇ ਨਿਕਲਿਆ ਪੰਜ ਕੁ ਵਜੇ ਅਤੇ ਮੈਨੂੰ ਮੇਰੇ ਪੀਏ ਦਾ ਫੋਨ ਆਇਆ ਕਿ ਜੀ ਪੁਲਿਸ ਲੱਭਦੀ ਫਿਰ ਰਹੀ ਹੈ ਸਾਨੂੰ, ਤਾਂ ਪਰਚਾ ਦਰਜ ਹੋ ਗਿਆ। ਅਤੇ ਚਲੋ ਮੈਂ ਆਸੇ ਪਾਸੇ ਹੋ ਗਿਆ, ਜੋ ਡਰਿਲ ਹੋਆ ਇੱਕ ਵੀ ਮਾੜਾ ਜਿਹਾ ਆਸੇ ਪਾਸੇ ਹੋਣਾ, ਪੁਲਿਸ ਘਰੇ ਚਲੀ ਗਈ, ਘਰ ਸਾਰਾ ਲੱਭਦੇ ਫਿਰਨ, ਬੁਰਾ ਹਾਲ। ਬਾਕੀ ਦਿਹਾੜੇ ਮੈਂ ਜਥੇਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਲੈ ਵੀ ਹੋ ਗਿਆ ਕੰਮ ਜਿਹੜਾ ਹੋਣਾ ਤਾਂ। ਤਾਂ ਜਥੇਦਾਰ ਸਾਹਿਬ ਕਹਿੰਦੇ ਆਪਾਂ ਕਿਹੜਾ ਕੋਈ ਗਲਤ ਕੰਮ ਕਰਿਆ, ਕੋਈ ਗੱਲ ਨਹੀਂ, ਲੜेंगे, ਉਹਨਾਂ ਕੇ ਤਕੀਆ ਕਲਾਮ ਤੋਂ ਲੜेंगे, ਕੋਈ ਨਹੀਂ। ਚਲੋ ਇਹ ਗੱਲ ਇੱਕ ਹੋਈ ਕਿ ਕਿਹੜੇ ਲੈਵਲ 'ਤੇ ਕਿਸ ਤਰ੍ਹਾਂ। ਚਲੋ ਬਾਅਦ ਦੇ ਵਿੱਚ ਉਹ ਸਾਰਾ ਗੱਲ ਖਤਮ ਹੋ ਗਈ। ਉਹ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡੀ ਵਧੀਆ ਗੱਲ ਜਿਹੜੀ ਲੱਗੀ, ਬੀਬੀ ਰੰਧਾਵਾ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਹੁੰਦੀ ਸੀ ਪਟਿਆਲੇ ਦੀ, ਉਹ ਮੈਨੂੰ ਮਿਲੀ ਬਾਅਦ 'ਚ। ਉਹ ਕਹਿੰਦੀ ਵੀ ਸਾਡੇ 'ਤੇ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਰਕਾਰ ਵੱਲੋਂ ਕੋਈ ਕਿਸੇ ਕੰਮ ਦਾ ਪ੍ਰੈਸ਼ਰ ਪਾਉਂਦਾ ਸੀ ਪੈਂਦਾ ਸੀ ਤਾਂ ਅਸੀਂ ਕਹਿੰਦੇ ਸੀ ਵੀ ਆਹ ਜਥੇਦਾਰ ਸਾਹਿਬ ਨੇ ਜੀ, ਇਹ ਨਹੀਂ ਮੰਨਦੇ, ਉਹਨਾਂ ਦੇ ਸਿਰ ਦੇ ਉੱਤੇ ਅਸੀਂ ਆਪਣਾ ਪ੍ਰੈਸ਼ਰ ਰੋਕ ਲੈਂਦੇ ਸੀ। ਸੋ ਇਹ ਆਪੋਜੀਸ਼ਨ ਦੀ ਇੱਕ ਵੈਲਿਊ ਹੈ। ਸੋ ਇੱਕ ਗੱਲ ਇਹ, ਦੂਸਰੀ ਗੱਲ ਫਿਰ ਮੈਂ ਤੁਹਾਡੇ ਨਾਲ ਇਹ ਕਰਨੀ ਚਾਹਾਂਗਾ ਤਾਂ ਕਿ ਅਲਾਮਤਾਂ ਦਾ ਪਤਾ ਲੱਗੇ। ਸਰਪੰਚ ਪੰਚ ਕਿੱਥੋਂ ਚੁਣੇ ਜਾਂਦੇ ਆ, ਇਹ ਪੰਚਾਇਤਾਂ ਨਹੀਂ ਤੈਅ ਕਰਦੀਆਂ, ਪਿੰਡ ਨਹੀਂ ਤੈਅ ਕਰਦਾ, ਇਹ ਐਮ ਐਲ ਏ ਦੇ ਦਫ਼ਤਰ ਦੇ ਵਿੱਚ ਤੈਅ ਹੁੰਦਾ ਕਿ ਕੌਣ ਕਿਹੜੇ ਪਿੰਡ ਦਾ ਸਰਪੰਚ ਬਣੇਗਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਅਤੇ ਉੱਥੇ ਜਦੋਂ ਤੈਅ ਹੋ ਜਾਂਦਾ ਤਾਂ ਫਿਰ ਬਣਾਉਣਾ ਕਿਵੇਂ ਹੈ, ਉਹ ਅਲਾਮਤਾਂ ਜਿਹੜੀਆਂ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਦੂਜੀ ਮੈਂ ਗੱਲ ਕਰਨੀ ਚਾਹਾਂਗਾ, ਜਦੋਂ ਮੈਂ ਡੀ ਸੀ ਲੱਗਿਆ ਅੰਮ੍ਰਿਤਸਰ ਦੇ ਵਿੱਚ ਤਾਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਇਹ ਸੋਚਿਆ, ਸਰਦਾਰ ਹਮੀਰ ਸਿੰਘ ਉਹਨਾਂ ਦੀ ਲਿਖਤਾਂ ਵੀ ਪੜ੍ਹਦਾ ਰਿਹਾ, ਆਪ ਵੀ ਦੇਖਦਾ ਰਿਹਾ ਕਿ ਜੀ ਗ੍ਰਾਮ ਪੰਚਾਇਤ ਜਿਹੜੀ ਹੈ ਨਾ, ਉਹਦੀ ਜਿਹੜੀ ਆਮ ਇਜਲਾਸ ਹੈ, ਗ੍ਰਾਮ ਸਭਾ, ਆਹ ਹੁਣ ਗੱਲ ਕੀਤੀ ਸੀ ਗ੍ਰਾਮ ਸਭਾ ਕੀ, ਵੀ ਇਹਦੀ ਜ਼ਰੂਰ ਗ੍ਰਾਮ ਸਭਾ ਹੋਣੀ ਚਾਹੀਦੀ ਹੈ। ਹਾਲਾਂਕਿ ਕਾਗਜ਼ਾਂ 'ਚ ਸਾਲ 'ਚ ਦੋ ਵਾਰੀ ਹੁੰਦੀ ਹੈ, ਪਰ ਅਸਲ ਨਹੀਂ ਹੁੰਦੀ। ਸੋ ਮੈਂ ਕੀ ਕੀਤਾ ਜੀ ਕਿ ਮੈਂ ਇੱਕ ਇੱਕ ਪੰਚਾਇਤ ਦਾ ਪਿਛਲੇ ਪੰਜ ਸਾਲ ਉਸ ਪੰਚਾਇਤ ਕੋਲ ਕਿੰਨਾ ਪੈਸਾ ਗਿਆ ਹਰੇਕ ਮਹਿਕਮੇ 'ਚੋਂ, ਚਾਹੇ ਐਮ ਪੀ ਲੈਡ ਫੰਡ ਹੈ, ਚਾਹੇ ਰੂਰਲ ਡਿਵੈਲਪਮੈਂਟ ਫੰਡ ਹੈ, ਚਾਹੇ ਤੇਰ੍ਹਵਾਂ ਵਿੱਤ ਕਮਿਸ਼ਨ ਹੈ, ਚਾਹੇ ਕੋਈ ਹੋਰ ਪੈਸਾ ਗਿਆ, ਉਹਨਾਂ ਦੇ ਸਾਰਿਆਂ ਦੀ ਲਿਸਟ ਬਣਾ ਲਈ ਕਿ ਕਿਹੜੀ ਕਿਹੜੀ ਪੰਚਾਇਤ ਨੂੰ ਕਿੰਨਾ ਕਿੰਨਾ ਪੰਜ ਸਾਲ 'ਚ ਪੈਸਾ ਗਿਆ। ਅਤੇ ਇਹ ਪਿੰਡਾਂ ਦੇ ਤੈਅ ਕਰਤਾ ਕਿ ਫਲਾਣੀ ਪੰਚਾਇਤ ਦੀ ਫਲਾਣੀ ਤਰੀਕ ਨੂੰ ਇੰਨੇ ਵਜੇ ਜਨਰਲ ਬੋਡੀ ਮੀਟਿੰਗ ਹੋਣੀ ਹੈ, ਗ੍ਰਾਮ ਸਭਾ ਹੋਣੀ ਹੈ। ਇੱਕ ਇੱਕ ਗਜ਼ਟਡ ਅਫਸਰ ਨੂੰ ਉਹਨਾਂ ਦੇ ਉੱਤੇ ਸੁਪਰਵਾਈਜ਼ਰੀ ਅਫਸਰ ਲਾਤਾ, ਨਾਲ ਵੀਡੀਓ ਦੀਆਂ ਟੀਮਾਂ ਲਾਤੀਆਂ ਕਿ ਸਾਰੇ ਦੀ ਵੀਡੀਓਗ੍ਰਾਫੀ ਹੋਣੀ ਹੈ। ਸੋ ਇਸ ਕੰਮ ਦੇ ਵਿੱਚ ਮਹੀਨਾ ਕੁ ਲੱਗ ਗਿਆ। ਸੋ ਮਹੀਨੇ ਤੋਂ ਬਾਅਦ ਕੀ ਹੋਇਆ ਕਿ ਜੀ ਪਹਿਲਾਂ ਇੱਕ ਐਮ ਐਲ ਏ ਆਇਆ ਵੀ ਨਾ ਜੀ ਇਹ ਤਾਂ ਨਾ ਕਰਾਇਓ। ਮੈਂ ਕਿਹਾ ਕਿਉਂ ਨਾ ਕਰਾਈਏ ਜੀ, ਇੰਨਾ ਕੰਮ ਕੀਤਾ ਸਰਕਾਰ ਨੇ, ਇੰਨਾ ਪੈਸਾ ਗਿਆ, ਲੋਕਾਂ ਨੂੰ ਦੱਸਣਾ ਚਾਹੀਦਾ। ਫਿਰ ਦੂਜਾ ਆਇਆ, ਨਾ ਜੀ ਨਾ ਇਹ ਤਾਂ ਨਾ ਕਰਾਇਓ। ਤੀਜਾ ਮੰਤਰੀ ਆ ਗਿਆ ਇੱਕ, ਵੀ ਨਾ ਕਰਾਇਓ ਨਾ। ਮੈਂ ਕਿਹਾ ਜੀ ਕਿਉਂ ਨਾ ਕਰਾਇਆ? ਕਹਿੰਦਾ ਸਾਡੇ ਸਰਪੰਚਾਂ ਤਾਂ ਲੋਕ ਮਾਰ ਦੇਣਗੇ।
ਅੱਛਾ, ਮੈਂ ਵੀ ਬੜਾ ਹੈਰਾਨ। ਚਲੋ ਹੌਲੀ ਹੌਲੀ ਕਰਦੇ ਕਰਦੇ ਉਹ ਤੇਰਾਂ ਦੇ ਤੇਰਾਂ ਇਕੱਠੇ ਹੋ ਕੇ ਮੁੱਖ ਮੰਤਰੀ ਕੋਲ ਚਲੇ ਗਏ ਅਤੇ ਮੈਨੂੰ ਕਿਹਾ ਗਿਆ ਵੀ ਤੂੰ ਬੰਦ ਕਰ ਇਸ ਕੰਮ ਨੂੰ, ਕਰਨਾ ਹੀ ਪੈਣਾ ਸੀ। ਪਰ ਇਹ ਦੇਖਿਆ ਮੈਂ ਕਿ ਵੀ ਰੌਲਾ ਕਿਹੜੀ ਗੱਲ ਦਾ। ਸੋ ਇੱਕ ਬਲੋਕ ਮੈਂ ਲੈ ਲਿਆ, ਇੱਕ ਵਧੀਆ ਜਿਹਾ ਬੰਦਾ ਜੇਈ ਨੂੰ ਮੈਂ ਨਾਲ ਲਿਆ, ਚੰਗਾ ਮੁੰਡਾ ਸੀ ਵਧੀਆ। ਮੈਂ ਕਿਹਾ ਯਾਰ ਇਸ ਬਲੋਕ ਦੇ ਵਿੱਚ ਤੂੰ ਦੱਸ ਸਹੀ ਵੀ ਇੱਥੇ ਰੌਲਾ ਕਿਹੜੀਆਂ। ਉਹਨੇ ਚਾਰ ਪੰਚਾਇਤਾਂ ਲਈਆਂ। ਸੋ ਚਾਰਾਂ ਪੰਚਾਇਤਾਂ 'ਚ ਕੀ ਹੋਇਆ ਜੀ ਕਿ ਦਸ ਕਰੋੜ ਰੁਪਈਆ ਬੀ ਡੀ ਓ ਦਫ਼ਤਰ 'ਚੋਂ ਪੰਚਾਇਤ ਵੱਲ ਨੂੰ ਗਿਆ ਹੋਇਆ, ਪੰਚਾਇਤ 'ਚ ਪਹੁੰਚਿਆ ਹੀ ਨਹੀਂ। ਉਹ ਬਾਹਰ ਦੀ ਬਾਹਰ ਖਾਤੇ ਖੋਲ੍ਹ ਕੇ, ਪੰਚਾਇਤਾਂ ਦੇ ਬਾਹਰ ਦੀ ਬਾਹਰ ਖਾਤੇ ਖੋਲ੍ਹ ਕੇ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਉਹ ਦਸ ਦਾ ਦਸ ਕਰੋੜ ਰੁਪਈਆ ਲੈ ਗਏ। ਅੱਛਾ ਜੀ, ਉਹ ਇਨਕੁਆਇਰੀ ਦੇ ਬੇਸ ਦੇ ਉੱਤੇ ਅਸੀਂ ਕੁੰਵਰ ਵਿਜੇ ਪ੍ਰਤਾਪ ਐਸ ਐਸ ਪੀ ਹੁੰਦੇ ਸੀ ਅਤੇ ਮੈਂ ਉਹਨਾਂ ਕੋਲ ਭੇਜਤੀ। ਮੈਂ ਕਿਹਾ ਜੀ ਮੇਰੀ ਤਾਂ ਹੁਣ ਬਦਲੀ ਹੋਣ ਵਾਲੀ ਹੈ ਦੋ ਚਾਰ ਦਿਨਾਂ 'ਚ, ਪਰ ਆਹ ਕਾਗਜ਼ ਰੱਖੋ ਅਤੇ ਪਰਚਾ ਦਰਜ ਕਰ ਦਿਓ। ਉਹ ਪਰਚਾ ਦਰਜ ਹੋ ਗਿਆ, ਇਨਕੁਆਇਰੀ ਹੋਈ, ਇਨਕੁਆਇਰੀ ਦੇ ਵਿੱਚ ਇੱਕ ਮੰਤਰੀ ਨੂੰ ਅਸਤੀਫਾ ਦੇਣਾ ਪਿਆ, ਚਾਰ ਸਰਪੰਚ ਅੰਦਰ ਹੋਏ, ਬੀ ਡੀ ਓ ਅੰਦਰ ਹੋਇਆ, ਕਿੰਨਾ ਕੁਛ ਹੋਇਆ। ਸੋ ਸਿਰਫ ਚਾਰ ਪੰਚਾਇਤਾਂ 'ਚ। ਸੋ ਤੀਸਰੀ ਗੱਲ ਜਿਹੜੀ ਆਪਾਂ ਆਮ ਇਜਲਾਸ ਦੀ ਗੱਲ ਕਰਦੇ ਸੀ ਕਿੱਡੀ, ਉੱਥੋਂ ਉੱਥੋਂ ਪਤਾ ਲੱਗਣਾ ਸੀ ਵੀ ਕਿੰਨਾ ਪੈਸਾ ਕਿੱਥੋਂ ਆਇਆ, ਕਿਹੜੀ ਕਿਹੜੀ ਸਕੀਮ 'ਚ ਆਇਆ, ਕਿਹੜੀ ਕਿਹੜੀ ਨਾਲੀ 'ਤੇ ਲੱਗਿਆ। ਇੱਕ ਨਾਲੀ ਬਣੀ, ਉਹਦੇ 'ਤੇ ਐਮ ਪੀ ਲੈਡ ਦਾ ਪੈਸਾ ਵੀ ਲੱਗ ਗਿਆ, ਉਹ 'ਤੇ ਤੇਰ੍ਹਵੀਂ ਵਿੱਤ ਕਮਿਸ਼ਨ ਦਾ ਵੀ ਲੱਗ ਗਿਆ, ਉਹ 'ਤੇ ਨਰੇਗਾ ਦਾ ਵੀ ਲੱਗ ਗਿਆ, ਨਾਲੀ ਇੱਕੋ ਹੀ ਹੈ ਕਿਉਂਕਿ ਆਡਿਟ ਅਲੱਗ-ਅਲੱਗ ਹੋਣਾ। ਸੋ ਇਕੱਠਾ ਜਦੋਂ ਹੁੰਦਾ ਫਿਰ ਪਤਾ ਲੱਗਦਾ। ਤੀਸਰੀ ਗੱਲ ਆਹ ਦੋ ਹਜ਼ਾਰ ਅਠਾਰਾਂ ਦੀਆਂ ਮੇਰੇ ਖਿਆਲ ਇਲੈਕਸ਼ਨ ਜਦੋਂ ਹੋਈਆਂ, ਇਸ ਤੋਂ ਪਹਿਲੀਆਂ ਸਰਪੰਚਾਂ ਦੀਆਂ। ਸੋ ਸਾਡੇ ਪਿੰਡ ਦੇ ਸਾਡੇ ਮੇਰੇ ਕਜ਼ਨ ਨੇ ਇੱਕ ਭਰਤਾ ਆਪਣਾ ਪੰਚੀ ਵਾਸਤੇ ਕਾਗਜ਼, ਫੈਸਲਾ ਐਮ ਐਲ ਏ ਦਫ਼ਤਰ 'ਚ ਹੋ ਜਾਂਦਾ ਸੀ ਵੀ ਕਿਹਦੇ ਕਿਹਨੂੰ ਕਰਨਾ ਕਿ ਨਹੀਂ, ਉਹ ਉਹ ਫੈਸਲੇ 'ਚ ਸੀਗਾ ਨਹੀਂ। ਸੋ ਇਹ ਹੋਇਆ ਵੀ ਇਹਦੇ ਹੁਣ ਕਾਗਜ਼ ਕਿਵੇਂ ਰੱਦ ਕਰਨੇ ਆ। ਤੁਸੀਂ ਦੇਖੋਗੇ ਵੀ ਹਰੇਕ ਪਰਿਵਾਰ ਨੇ ਨਾਲੀ ਜਿਹੜੀ ਹੁੰਦੀ ਹੈ ਪਿੰਡ ਦੇ ਵਿੱਚ, ਨਾਲੀ ਦੇ ਉੱਤੇ ਪੱਥਰ ਪੁੱਥਰ ਰੱਖ ਕੇ ਲੰਘਣ ਦਾ ਜੁਗਾੜ ਬਣਾਇਆ ਹੁੰਦਾ। ਸੋ ਉਹਦੇ 'ਤੇ ਇਹ ਇਲਜ਼ਾਮ ਲੱਗਿਆ ਵੀ ਇਹਨੇ ਨਾਲੀ ਦੇ ਉੱਤੇ ਪੱਥਰ ਰੱਖ ਕੇ ਸਰਕਾਰੀ ਜਾਇਦਾਦ 'ਤੇ ਕਬਜ਼ਾ ਕੀਤਾ ਹੋਇਆ, ਸੋ ਇਸ ਕਰਕੇ ਪ- ਕਾਗਜ਼ ਰੱਦ। ਸੋ ਇਹ ਅਲਾਮਤਾਂ ਜਿਹੜੀਆਂ ਨੇ, ਇਹ ਜਦ ਤੱਕ ਅਸੀਂ ਅੰਡਰਸਟੈਂਡ ਨਹੀਂ ਕਰਦੇ ਉਨੀ ਦੇਰ ਤੱਕ ਸਾਨੂੰ ਇਹਦੇ ਹੱਲ ਨਹੀਂ ਪਤਾ ਲੱਗਣੇ। ਸੋ ਇਹਨਾਂ ਦੇ ਹੱਲ ਜਿਹੜੇ ਨੇ ਉਹ ਸਰਦਾਰ ਹਰਵੀਰ ਸਿੰਘ ਬੈਠੇ ਨੇ, ਬੜੀ ਦੇਰ ਤੋਂ ਇਹ ਪਿੰਡ ਬਚਾਓ ਮੋਰਚਾ ਗਿਆਨੀ ਜੀ ਦੇ ਨਾਲ ਲੱਗੇ ਹੋਏ ਨੇ। ਸੋ ਸਾਨੂੰ ਇਸ ਸਿਸਟਮ 'ਚੋਂ ਹੱਲ ਲੱਭਣੇ ਪੈਣਗੇ, ਬੰਦਿਆਂ ਨਾਲ ਹੱਲ ਨਹੀਂ ਕਰਦੇ। ਜਿਹੜੀ ਮਰਜ਼ੀ ਪਾਰਟੀ ਆ ਜਾਏ, ਆਪਾਂ ਦੇਖ ਲਿਆ ਹੁਣ ਕਈ ਪਾਰਟੀਆਂ ਦੇਖ ਲਈਆਂ, ਪਾਰਟੀਆਂ ਜਿਹੜੀਆਂ ਮਰਜ਼ੀ ਆ ਜਾਣ, ਉਹ ਜਮਾਤੀ ਖਾਸਾ ਜਿਹੜਾ ਹੈ, ਜਿਹੜਾ ਐਮ ਐਲ ਏ ਬਣ ਗਿਆ ਜਾਂ ਹਲਕਾ ਇੰਚਾਰਜ ਬਣ ਗਿਆ, ਉਹਦਾ ਜਮਾਤੀ ਖਾਸਾ ਸੇਮ ਰਹਿਣਾ ਕਿ ਕਿਸ ਤਰੀਕੇ ਨਾਲ ਪਾਵਰ 'ਤੇ ਕਬਜ਼ਾ ਰੱਖਿਆ ਜਾਵੇ। ਸੋ ਇਹਨਾਂ ਦਾ ਹੱਲ ਜਿਹੜਾ ਹੈ ਉਹ ਟੈਕਨੋਲੋਜੀ ਦੇ ਵਿੱਚ ਹੱਲ ਹੈ। ਟੈਕਨੋਲੋਜੀ ਦੇ ਵਿੱਚ ਹੱਲ ਕੀ ਹੈ? ਹੁਣ ਜਦੋਂ ਕਿਸੇ ਪਿੰਡ ਦਾ ਸਭ ਤੋਂ ਪਹਿਲਾਂ ਗੱਲ ਹੁੰਦੀ ਹੈ ਕਿ ਪਿੰਡ ਦੇ ਵਿੱਚ ਵਾਰਡਬੰਦੀ ਕਿਵੇਂ ਕਰਨੀ ਹੈ। ਸੋ ਵਾਰਡਬੰਦੀ ਕਰਨ ਵੇਲੇ ਹੀ ਸਾਰੇ ਚੱਕਰ ਪੈ ਜਾਂਦੇ ਨੇ ਕਿ ਇਹ ਇਹ ਕੁਛ ਇਸ ਗਲੀ 'ਚੋਂ ਲੈ ਲਿਆ, ਕੁਛ ਉਸ ਗਲੀ 'ਚੋਂ ਲੈ ਲਿਆ, ਵੀ ਸਾਡੇ ਬੰਦੇ ਕਿਵੇਂ ਬਣਨੇ ਆ। ਦੂਸਰਾ ਹੁੰਦਾ ਕਿ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਕਿਵੇਂ ਕਰਨੀ ਹੈ, ਉਹ ਡਿਸਾਈਡ ਉੱਥੇ ਹੁੰਦਾ ਕਿ ਜੀ ਇਹ ਦੂਜੀ ਪਾਰਟੀ ਦਾ ਸਟਰੋਂਗ ਬੰਦਾ, ਇਹਨੂੰ ਤੋੜਨ ਵਾਸਤੇ ਇਸ ਤਰ੍ਹਾਂ ਕਰੋ, ਇਹਨੂੰ ਰਿਜ਼ਰਵ ਕਰ ਦਿਓ, ਸ਼ਡਿਊਲ ਕਾਸਟ ਵਾਸਤੇ ਰਿਜ਼ਰਵ ਕਰ ਦਿਓ, ਲੇਡੀ ਵਾਸਤੇ ਰਿਜ਼ਰਵ ਕਰ ਦਿਓ। ਸੋ ਇਹ ਦੋ ਅਲਾਮਤਾਂ ਜਿਹੜੀਆਂ ਨੇ। ਤੀਸਰੀ ਅਲਾਮਤ ਹੈ ਜਦੋਂ ਕਾਗਜ਼ ਭਰਦੇ ਆ ਤਾਂ ਉਸ ਵਕਤ ਫਿਰ ਦੂਜੀ ਪਾਰਟੀ ਵਾਲੇ ਬੰਦਿਆਂ ਦਾ ਰਿਜੈਕਟ ਕਰਾਉਣ ਦੇ ਤਰੀਕੇ। ਸੋ ਇਹ ਸਾਰੇ ਕੁਛ ਨੂੰ ਜੇ ਆਪਾਂ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਕੰਪਿਊਟਰ 'ਤੇ ਲੈ ਜਾਈਏ ਕਿ ਤੁਸੀਂ ਪੰਚਾਇਤਾਂ ਰਿਜ਼ਰਵ ਕਰਨੀਆਂ ਨੇ, ਹਰੇਕ ਪੰਚਾਇਤ ਨੇ ਤਿੰਨ ਸਾਲਾਂ ਬਾਅਦ, ਤਿੰਨ ਟਰਮਾਂ ਤੋਂ ਬਾਅਦ ਇੱਕ ਰਿਜ਼ਰਵ ਆਉਣਾ ਹੁੰਦਾ, ਇੱਕ ਵੂਮਨ ਆਉਣੀ ਹੁੰਦੀ ਹੈ, ਲੇਡੀ ਆਉਣੀ ਹੁੰਦੀ ਹੈ, ਬੰਦਾ। ਉਹ ਇਹ ਕੰਮ ਬੰਦਿਆਂ ਦੇ ਕਰਨ ਦੀ ਬਜਾਏ ਕੰਪਿਊਟਰ ਕਿਉਂ ਨਹੀਂ ਕਰ ਸਕਦਾ? ਸਾਰੇ ਦਾ ਸਾਰਾ ਡਾਟਾ ਜਿਹੜਾ ਹੈ ਉਹ ਜਿਹੜਾ ਇੱਕ ਸਟੇਟ ਇਲੈਕਸ਼ਨ ਕਮਿਸ਼ਨ ਹੁੰਦਾ ਉਹਦੇ ਦਫ਼ਤਰ 'ਚ ਹੋਵੇ, ਉੱਥੋਂ ਹੀ ਸਾਰਾ ਕੁਝ ਬਣ ਕੇ ਜਾਵੇ, rather than sir M L A decide ਕਰ ਰਿਹਾ ਜਾਂ ਡੀ ਸੀ ਡਿਸਾਈਡ ਕਰ ਰਿਹਾ ਜਾਂ ਕੋਈ ਹੋਰ ਡਿਸਾਈਡ ਕਰ ਰਿਹਾ। ਜੇ ਉੱਥੋਂ ਇਹ ਕੰਪਿਊਟਰ ਦੇ ਉੱਤੇ ਬਣ ਕੇ ਚਲਾ ਜਾਵੇ ਤਾਂ ਕਾਫੀ ਵੱਡੀ ਸਮੱਸਿਆ ਸਾਡੀ ਹੈ ਉਹ ਸੋਲਵ ਹੋ ਜਾਂਦੀ ਹੈ ਇਹਦੇ ਨਾਲ। ਦੂਜੀ ਗੱਲ ਰਹੀ ਵਾਰਡਬੰਦੀ, ਅੱਜ ਕੱਲ੍ਹ ਸਾਰਾ ਕੁਝ ਗੂਗਲ 'ਤੇ ਅਵੇਲੇਬਲ ਹੈ। ਵਾਰਡਬੰਦੀ ਗੂਗਲ 'ਤੇ ਡਿਸਾਈਡ ਹੋ ਸਕਦੀ ਹੈ ਕਿ ਕਿਹੜਾ ਵਾਰਡ ਕਿੱਧਰਲੇ ਪਾਸੇ ਕੀ ਕੀ ਕਰਨਾ ਹੈ, ਉਹ ਵੀ ਸਟੇਟ ਇਲੈਕਸ਼ਨ ਕਮਿਸ਼ਨ ਕਰ ਸਕਦਾ। ਸੋ ਪਹਿਲਾਂ ਗੱਲ ਤਾਂ ਇਹ ਵੀ ਹੈ ਵੀ ਸਟੇਟ ਇਲੈਕਸ਼ਨ ਕਮਿਸ਼ਨ ਤਾਂ ਵਿਚਾਰਾ ਸਰਕਾਰ ਦਾ ਇੱਕ ਉਹ ਇੱਕ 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 ਡਿਪਾਰਟਮੈਂਟ ਹੀ ਹੈ, ਇੰਡੀਪੈਂਡੈਂਟ ਤਾਂ ਹੈ ਹੀ ਨਹੀਂ, ਉਹਦੇ ਕੋਲ ਕੋਈ ਇੰਡੀਪੈਂਡੈਂਟ ਪਾਵਰ ਨਹੀਂ ਹੈ। ਸੋ ਇਹ ਜੇ ਦੋ ਕੰਮ ਇਸ ਲੈਵਲ 'ਤੇ ਹੋ ਜਾਣ, ਤੀਜਾ ਕੰਮ ਰਹਿ ਗਿਆ ਪੇਪਰ ਦੇਣ ਦਾ, ਜਿਹੜੇ ਪੇਪਰ ਤੁਸੀਂ ਦਿੰਦੇ ਹੋ ਆਪਣੀਆਂ ਨੋਮੀਨੇਸ਼ਨ ਵਾਲੇ, ਉਹ ਨੋਮੀਨੇਸ਼ਨਾਂ ਸਾਰਿਆਂ ਦੇ ਸਾਰੀਆਂ ਕੰਪਿਊਟਰ 'ਤੇ ਹੋ ਜਾਂਦੀਆਂ ਨੇ, ਪਰ ਕੰਪਿਊਟਰ 'ਤੇ ਹੋਣੀਆਂ ਨਹੀਂ। ਮੁਸ਼ਕਲ ਇਹ ਹੋਣੀ ਕਿ ਹੋਣੀਆਂ ਨਹੀਂ। ਮੈਨੂੰ ਪਤਾ ਜਦੋਂ ਮੈਂ ਸਕੂਲ ਐਜੂਕੇਸ਼ਨ ਦਾ ਡਾਇਰੈਕਟਰ ਜਨਰਲ ਸੀਗਾ ਤਾਂ ਅਸੀਂ ਇੱਕ ਸੌਫਟਵੇਅਰ ਬਣਾਇਆ ਕਿ ਸਰਕਾਰ ਦਾ ਸਾਰਾ ਜ਼ੋਰ ਮਾਸਟਰਾਂ ਦੀਆਂ ਬਦਲੀਆਂ ਕਰਨ 'ਤੇ ਲੱਗਿਆ ਰਹਿੰਦਾ ਸਾਰਾ ਸਾਲ, ਸਾਰਾ ਸਾਲ ਟੀਚਰਸ ਦੀ ਬਦਲੀਆਂ। ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਹੈ ਉਹ ਟੀਚਰ ਮੈਨੇਜਮੈਂਟ ਡਿਪਾਰਟਮੈਂਟ ਹੈ, ਐਜੂਕੇਸ਼ਨ ਕੋਈ ਨਹੀਂ ਹੈ। ਸੋ ਇਸ ਕਰਕੇ ਅਸੀਂ ਸਟੱਡੀ ਕੀਤਾ, ਤਾਮਿਲਨਾਡੂ ਨੇ ਬਹੁਤ ਸੋਹਣਾ ਇੱਕ ਸੌਫਟਵੇਅਰ ਬਣਾਇਆ ਹੋਇਆ ਸੀ, ਉਹ ਟੀਚਰ ਦੀ ਬਦਲੀਆਂ ਕੰਪਿਊਟਰ ਦੇ ਉੱਤੇ ਹੀ ਹੋ ਜਾਂਦੀਆਂ ਸੀ। ਸੋ ਅਸੀਂ ਜੀ ਲਿਆਣ ਕੇ ਇੱਥੇ ਲਾਗੂ ਕਰਕੇ ਕਿਹਾ ਸਰਕਾਰ ਨੂੰ ਕਿ ਜੀ ਆਪਣਾ ਆਹ ਬਦਲੀਆਂ ਵਾਲਾ ਕੰਮ ਇਸ 'ਤੇ ਕਰ ਦਈਏ। ਤਾਂ ਫਿਰ ਸਾਨੂੰ ਪੋਲੀਟੀਕਲ ਬੰਦਿਆਂ ਵੱਲੋਂ ਕਿਹਾ ਗਿਆ ਕਿ ਜੀ ਸਕੂਲਾਂ ਨੂੰ ਬੱਚਿਆਂ ਨੂੰ ਮਾਸਟਰ ਪੜ੍ਹਾਉਂਦੇ ਆ, ਬੱਚਿਆਂ ਦੀ ਸੁਪਰਵਿਜ਼ਨ ਤੁਸੀਂ ਕਰ ਲੈਂਦੇ ਹੋ, ਅਤੇ ਸਾਡੇ ਕੋਲ ਤਾਂ ਬਦਲੀਆਂ ਦਾ ਕੰਮ ਸੀ, ਇਹ ਤੁਸੀਂ ਕੰਪਿਊਟਰ ਨੂੰ ਦੇ ਦਿੱਤਾ, ਫਿਰ ਅਸੀਂ ਛੁੰਛਣੇ ਵਜਾਉਣੇ ਆ। ਸੋ ਇਹ ਕਰ ਇਹ ਬਹੁਤ ਵੱਡੀ ਜਿਹੜੀ ਹੈ ਨਾ ਸੋਚ ਦੇ ਵਿੱਚ ਤਬਦੀਲੀ ਲਿਆਉਣੀ, ਉਹ ਬੜੀ ਜ਼ਰੂਰੀ ਹੈ। ਮੈਂ ਬੇਨਤੀ ਕਰੂੰਗਾ ਸਰਦਾਰ ਹਮੀਰ ਸਿੰਘ ਉਹਨਾਂ ਨੂੰ ਕਿ ਇਹ ਬੇਸਿਕ ਚੀਜ਼ਾਂ ਆਪਾਂ ਲਿਖ ਕੇ ਸਰਕਾਰ ਨੂੰ ਵੀ ਭੇਜੀਏ ਕਿ ਜਿੱਥੇ ਹਿਊਮਨ ਇੰਟਰਵੈਂਸ਼ਨ ਹੈ, ਜਿੱਥੇ ਕੋਈ ਬੰਦਾ ਵਿੱਚ ਆ ਗਿਆ, ਉਹਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰੀਏ। ਉੱਥੇ ਸਾਰੀ ਦੁਨੀਆ ਦੀ ਵੀ ਟੈਕਨੋਲੋਜੀ ਲੈ ਕੇ ਆਪਾਂ ਕਿਤੇ ਦੀ ਕਿਤੇ ਚਲੇ ਗਏ ਹਾਂ, ਔਰ ਸਾਡੇ ਹੱਥਾਂ 'ਚ ਕੰਪਿਊਟਰ ਆ ਗਏ, ਕੀ ਕੁਛ ਆ ਗਿਆ। ਸੋ ਇਹਨੂੰ ਉਸ ਲੈਵਲ 'ਤੇ ਲੈ ਕੇ ਜਾਇਆ ਜਾਵੇ। ਉਸ ਤੋਂ ਬਾਅਦ ਅਗਲੀ ਗੱਲ ਆ ਗਈ, ਪੰਚਾਇਤ ਚੁਣੀ ਗਈ, ਸਰਬਸੰਮਤੀ, ਬੜੀ ਵੱਡੀਆਂ ਗੱਲਾਂ ਚੱਲਦੀਆਂ, ਸਰਬਸੰਮਤੀਆਂ ਹੁੰਦੀਆਂ ਜੀ ਪਿੰਡਾਂ 'ਚ, ਕਿੱਥੇ ਸਰਬਸੰਮਤੀ ਹੁੰਦੀ ਹੈ? ਇੱਕ ਐਮ ਐਲ ਏ ਡਿਸਾਈਡ ਕਰ ਗਿਆ ਵੀ ਆਹ ਹੈਗਾ ਬੰਦਾ, ਬਾਕੀਆਂ ਦੇ ਪਾ- ਕਾਗਜ਼ ਰਿਜੈਕਟ ਕਰਾ ਦੇ, ਸਰਬਸੰਮਤੀ ਹੋ ਗਈ। ਉਹ ਕਾਹਦੀ ਸਰਬਸੰਮਤੀ ਹੈ? ਹੁਣ ਇੱਕ ਹੋਰ ਗੱਲ ਚੱਲੀ ਹੋਈ ਹੈ, ਕਾਫੀ ਸਮੇਂ ਤੋਂ ਚੱਲਦੀ ਹੈ ਕਿ ਜੀ ਸਰਬਸੰਮਤੀ ਵਾਲੀ ਪੰਚਾਇਤ ਨੂੰ ਪੰਜ ਲੱਖ ਦੇਣਾ, ਐਮ ਐਲ ਏ ਕਹਿੰਦਾ ਪੰਜ ਮੈਨੂੰ ਦੇ ਦੇ, ਮੈਂ ਕਰਾ ਦੇਣਾ ਤੁਹਾਡੀ, ਕਾਗਜ਼ ਰਿਜੈਕਟ ਕਰਾਉਣੇ ਆ। ਸੋ ਇਸ ਕਰਕੇ ਇਹ ਸਰਬਸੰਮਤੀਆਂ ਵਾਲੀ ਗੱਲ ਵੀ ਜਿਹੜੀ ਹੈਗੀ ਹੈ, ਉਹਨੂੰ ਅਸਲੀ ਸਰਬਸੰਮਤੀ ਤਾਂ ਤਾਂ ਬਣਦੀ ਹੈ ਜੇ ਸਾਰਾ ਪਿੰਡ ਇਕੱਠਾ ਹੋ ਕੇ ਆਪਣੇ ਲੈਵਲ 'ਤੇ ਡਿਸਾਈਡ ਕਰੇ। ਅੱਛਾ, ਉਹ ਉਸ ਤੋਂ ਡਿਸਾਈਡ ਕਰਨ ਤੋਂ ਪਹਿਲਾਂ ਹੀ ਤੁਹਾਡੀ ਰਿਜ਼ਰਵੇਸ਼ਨ ਹੋ ਗਈ, ਤੁਹਾਡੇ ਦੂਜਾ ਸਾਰਾ ਕੁਝ ਹੋ ਗਿਆ। ਸੋ ਅਗਲੀ ਗੱਲ, ਜਦੋਂ ਪੰਚਾਇਤ ਬਣ ਗਈ, ਦੇਖੋ ਟੈਕਨੋਲੋਜੀ ਦਾ ਜ਼ਮਾਨਾ ਹੈ, ਜੇ ਪੰਚਾਇਤ ਦੀ ਹਰੇਕ ਮਹੀਨੇ ਦੀ ਪਹਿਲੀ ਤਰੀਕ ਨੂੰ ਜਾਂ ਦੋ ਤਰੀਕ ਨੂੰ ਮੀਟਿੰਗ ਫਿਕਸ ਕਰ ਦਿਓ ਕਿ ਹੋਣੀ ਹੈ, ਪੰਚਾਇਤ ਘਰ 'ਚ ਹੋਣੀ ਹੈ, ਸਾਂਝੀ ਜਗ੍ਹਾ 'ਤੇ ਹੋਣੀ ਹੈ, ਉਸ ਪੰਚਾਇਤ ਦੀ ਸਾਰੇ ਦੀ ਸਾਰੀ ਮੀਟਿੰਗ ਹੈ ਜਿਹੜੀ ਉਹ ਵੀਡੀਓਗ੍ਰਾਫੀ ਹੋਣੀ ਹੈ, ਉਹਦੀ ਵੀਡੀਓਗ੍ਰਾਫੀ ਅਪਲੋਡ ਹੋ ਜਾਣੀ ਹੈ। ਆਹ ਰੌਲਾ ਪੈਂਦਾ ਕਿ ਲੇਡੀਜ਼ ਨੂੰ ਤੁਸੀਂ ਲਿਆਂਦਾ ਤਾਂ ਪੰਚਾਇਤ ਦੇ ਵਿੱਚ ਤਾਂ ਬੈਠਣ ਨਹੀਂ ਦਿੰਦੇ, ਉਹ ਫਿਰ ਸਰਪੰਚ ਦੀ ਸੀਟ 'ਤੇ ਵੀ ਬੈਠੂਗੀ, ਪੰਚਾਇਤ ਦੇ ਵਿੱਚ ਵੀ ਬੈਠੂਗੀ। ਉਹ ਸਾਰੀ ਵੀਡੀਓਗ੍ਰਾਫੀ ਹੋ ਕੇ ਅਪਲੋਡ ਹੋ ਜੇ, ਲਗਾਤਾਰ ਅਪਲੋਡ ਹੋ ਕੇ ਉੱਥੇ ਰਹੇ, ਉਹਦੇ ਜਿਹੜੇ ਫੈਸਲੇ ਹੋਏ ਉਹ ਵੀ ਸਾਰੇ ਦੇ ਸਾਰੇ ਇੱਕਦਮ ਅਪਲੋਡ ਹੋ ਜਾਣ, ਤੁਹਾਡੀਆਂ ਕਾਗਜ਼ਾਂ ਦਾ ਸ਼ਿੰਗਾਰ ਨਾ ਬਣ ਕੇ ਰਹਿਣਗੇ, ਕੱਲ੍ਹ ਨੂੰ ਫਿਰ ਚੇਂਜ ਕਰ ਦਿਓ। ਇਸੇ ਤਰੀਕੇ ਨਾਲ ਜਿਹੜੀ ਤੁਹਾਡੀ ਆਮ ਸਭਾ ਹੈ, ਗ੍ਰਾਮ ਸਭਾ ਹੈ, ਜਿਵੇਂ ਮੈਂ ਅੰਮ੍ਰਿਤਸਰ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿਓ ਤੇ ਤੁਹਾਡੀਆਂ ਆਪਣੀਆਂ ਅਲਾਮਤਾਂ ਜਿਹੜੀਆਂ ਨੇ ਪੰਚਾਇਤਾਂ ਦੀਆਂ ਬਹੁਤ ਖਤਮ ਹੋ ਸਕਦੀਆਂ ਨੇ, ਬਹੁਤ ਵੱਡੇ ਲੈਵਲ 'ਤੇ ਖਤਮ ਹੋ ਸਕਦੀਆਂ ਨੇ। ਮੈਂ ਡਾਕਟਰ ਗਰਗ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਜੇ ਸਾਡੀ ਪੰਚਾਇਤ ਠੀਕ ਹੋ ਜੇ, ਪੰਚਾਇਤ ਦਾ ਸਿਸਟਮ ਠੀਕ ਹੋ ਜੇ, ਤਾਂ ਉੱਪਰ ਤੱਕ ਸਿਸਟਮ ਆਪਣੇ ਆਪ ਠੀਕ ਹੋ ਜਾਣਗੇ, ਕਿਉਂਕਿ ਡੈਮੋਕ੍ਰੇਸੀ ਦਾ ਧੁਰਾ ਇਹ ਹੈ, ਇੱਥੋਂ ਗੱਲ ਚੱਲਦੀ ਹੈ। ਅਤੇ ਫਿਰ ਸਰਪੰਚ ਵੀ ਆਪਣੇ ਕਿਸੇ ਕੰਟਰੋਲ 'ਚ ਰਹੇਗਾ, ਕਿਉਂਕਿ ਸਾਰੀ ਵੀਡੀਓਗ੍ਰਾਫੀ ਹੋ ਰਹੀ ਹੈ, ਸਾਰਾ ਪੈਸਾ ਆ ਰਿਹਾ, ਪੈਸਾ ਕਿੱਥੇ ਆ ਰਿਹਾ, ਕਿਵੇਂ। ਫਿਰ ਪੈਸੇ ਦੀ ਗੱਲ ਹੈ ਕਿ ਜੀ ਜੇ ਆਪੋਜੀਸ਼ਨ ਵਾਲੀ ਪੰਚਾਇਤ ਬਣ ਗਈ ਉਹਨੂੰ ਪੈਸਾ ਨਹੀਂ ਦੇਣਾ, ਵੀ ਇਹ ਕਿਹੜੀ ਗੱਲ ਹੋਈ? ਫਿਰ ਜਦੋਂ ਸਟੇਟ ਨੂੰ ਸੈਂਟਰ ਪੈਸਾ ਨਹੀਂ ਦਿੰਦੀ, ਫਿਰ ਅਸੀਂ ਪਿੱਟਦੇ ਹਾਂ ਕਿ ਅਸੀਂ ਆਪੋਜੀਸ਼ਨ ਵਾਲੀਆਂ ਸਾਨੂੰ ਪੈਸਾ ਨਹੀਂ ਮਿਲਦਾ, ਅਤੇ ਆਪਾਂ ਪੰਚਾਇਤਾਂ ਨੂੰ ਦੇ ਕੇ ਰਾਜੀ ਹਾਂ। ਸੋ ਉਹ ਪੈਸਾ ਤਾਂ ਕੀ ਹੈ, ਬੜਾ ਸਿੰਪਲ ਜਿਹਾ ਫਾਰਮੂਲਾ ਹੈ ਕਿ ਇੱਕ ਪੰਚਾਇਤ ਨੂੰ ਉਹਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਪੈਸੇ ਮਿਲਣੇ ਆ। ਜੇ ਹਜ਼ਾਰ ਕਰੋੜ ਰੁਪਈਆ ਪੰਚਾਇਤਾਂ ਨੂੰ ਜਾਣਾ ਅਤੇ ਪੰਜਾਬ ਦੇ ਪਿੰਡਾਂ 'ਚ ਰਹਿਣ ਵਾਲੀ ਪਾਪੂਲੇਸ਼ਨ ਜਿਹੜੀ ਹੈਗੀ ਹੈ ਢਾਈ ਕਰੋੜ ਹੈ, ਠੀਕ ਹੈ ਨਾ, ਉਹ ਉਹਦੇ ਨਾਲ ਵੰਡ ਵੰਡ ਕਰਕੇ ਅਤੇ ਪੈਸੇ ਤੁਸੀਂ ਭੇਜ ਦਿਓ ਉਹਨਾਂ ਨੂੰ, ਪੰਚਾਇਤਾਂ ਦੇ ਖਾਤਿਆਂ 'ਚ ਚਲਾ ਜਾਵੇ, ਆਪਣੇ ਆਪ ਲਾਉਣ ਦਾ ਸਿਸਟਮ ਬਣੇ। ਪੱਚੀ ਹਜ਼ਾਰ ਰੁਪਈਏ ਤੋਂ ਵੱਧ ਪੰਚਾਇਤ ਨੇ ਖਰਚਾ ਕਰਨਾ, ਸਰਪੰਚ ਦੇ ਨਾਲ ਬੀ ਡੀ ਓ ਸਾਈਨ ਹੁੰਦੇ ਨੇ, ਉਹਦੇ ਨਾਲ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਆ। ਸੋ ਸਾਰਾ ਕੁਛ ਤਾਂ ਕੰਟਰੋਲ ਸਰਪੰਚ ਕੋਲ ਵਿਚਾਰੇ ਕੋਲ ਕੀ ਹੈ? ਉਹ ਕਹਿੰਦਾ ਮੇਰੀ ਕਾਹਦੀ ਜ਼ਿੰਮੇਵਾਰੀ ਹੈ? ਜਦੋਂ ਬੀ ਡੀ ਓ ਦੇ ਦਸਤਖਤ ਹੋ ਗਏ, ਨਾਲ ਪੰਚਾਇਤ ਸੈਕਟਰੀ ਦੇ ਦਸਤਖਤ ਹੋ ਗਏ, ਤਾਂ ਉਹਦੀ ਆਪਣੀ ਜ਼ਿੰਮੇਵਾਰੀ ਆਪਣੀ ਖਤਮ ਕਰਕੇ ਬੈਠ ਜਾਂਦਾ। ਅਤੇ ਉਹ ਦਸਤਖਤ ਕਰਨ ਵਾਲੇ ਬੰਦੇ ਕੀ ਲੈ ਦੇ ਕੇ ਦਸਤਖਤ ਕਰਦੇ ਆ, ਅਤੇ ਉਹ ਪੰਚਾਇਤਾਂ ਨੂੰ ਫੰਡ ਭੇਜਣ ਵਾਲੇ ਬੰਦਿਆਂ ਦਾ ਕਿੱਥੇ ਬੈਠ ਕੇ ਫੈਸਲੇ ਹੁੰਦੇ ਨੇ ਕਿ ਕਿੰਨਾ ਕਿੰਨਾ ਫੰਡ ਭੇਜਣਾ ਅਤੇ ਕਿਹੜੇ ਕਿਹੜੇ ਆਧਾਰ ਦੇ ਉੱਤੇ ਭੇਜਣਾ, ਉਹ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋ ਇਹਨਾਂ ਅਲਾਮਤਾਂ ਨੂੰ ਦੂਰ ਕਰਨ ਵਾਸਤੇ ਇਸ ਸਿਸਟਮ ਦੇ ਵਿੱਚ ਆਪਾਂ ਨੂੰ ਬੇਸਿਕ ਬਦਲਾਅ ਲਿਆਉਣੇ ਪੈਣਗੇ, ਜਿਹਦੀ ਸਾਨੂੰ ਮੰਗ ਕਰਨੀ ਚਾਹੀਦੀ ਹੈ। ਮੈਂ ਹਮੀਰ ਸਿੰਘ ਉਹਨਾਂ ਨੂੰ ਕਹਾਂਗਾ ਕਿ ਇਹ ਆਪਾਂ ਲਿਖ ਕੇ ਚੀਜ਼ਾਂ ਸਰਕਾਰ ਨੂੰ ਅਤੇ ਖਾਸ ਕਰਕੇ ਕਮਿਸ਼ਨ ਨੂੰ ਉਹਨਾਂ ਨੂੰ ਭੇਜੀਏ। ਜੇ ਲੋੜ ਪੈਂਦੀ ਹੈ ਪੋਲੀਟੀਕਲ ਲੈਵਲ 'ਤੇ ਵੀ ਇਸ ਗੱਲ ਤੋਰੀਏ, ਲੋੜ ਪੈਂਦੀ ਹੈ ਹਾਈ ਕੋਰਟ ਦੇ ਵਿੱਚ ਵੀ ਜਾਈਏ, ਜਿੱਥੇ ਵੀ ਜਾਣਾ ਜਾਈਏ, ਤਾਂ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਸਿਸਟਮ ਦੇ ਰਾਹੀਂ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਬੰਦਿਆਂ ਰਾਹੀਂ ਆਪਾਂ ਦੇਖ ਲਿਆ ਇਹ ਪਿਛਲੇ ਪੱਚੀ ਤੀਹ ਸਾਲ ਤੋਂ ਜਦ ਦੀ ਆ ਜ਼ਿਆਦਾ ਪਾਵਰ ਜ਼ਿਆਦਾ ਡੈਲੀਗੇਟ ਹੋਈਆਂ ਨੇ, ਐਮ ਐਲ ਏ ਸਾਹਿਬ ਸਾਹਿਬਾਨ ਬਹੁਤ ਜ਼ਿਆਦਾ ਸਟਰੋਂਗ ਬਣੇ ਨੇ, ਉਦੋਂ ਬਾਅਦ ਆਪਾਂ ਦੇਖ ਲਿਆ ਚੀਜ਼ਾਂ ਇਹੀ ਰਹਿੰਦੀਆਂ ਨੇ। ਜਦ ਤੱਕ ਸਿਸਟਮ ਨਹੀਂ ਬਦਲਦੇ, ਜਦ ਤੱਕ ਵਿਧੀ ਵਿਧਾਨ ਨਹੀਂ ਬਦਲਦੇ, ਉਨੀ ਦੇਰ ਤੱਕ ਸਾਰੀਆਂ ਚੀਜ਼ਾਂ ਰਹਿਣੀਆਂ ਨੇ। ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਆਪਣੇ ਵਿਧੀ ਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।